ਕੁੜੀ ਨਾਲ ਗਲਤ ਹੋਏ, ਇਹ ਸਾਰੇ ਅੰਦਰ ਲਾਈਵ ਸਾਰਾ ਦਿਖਾਣਾ ਚਾਹੀਦਾ ਤੁਹਾਨੂੰ। ਅੱਧੀ ਵੀਡੀਓ ਨਹੀਂ ਕੱਟ ਕੇ ਵਿਖਾਈਓ, ਪੂਰੀ ਵੀਡੀਓ ਵਿਖਾਈਓ।
ਇਹਨੂੰ ਪਾ ਦਿੰਦਾ।
ਪੁੱਤਰ ਯਾਰ, ਤੂੰ ਕਾਹਤੋਂ ਲੈ ਗਿਆ? ਤੂੰ ਪਤਾ ਗੱਲ ਸਮਝਾਈ ਜਾ। ਚਲੋ ਉੱਥੇ, ਇੱਥੇ ਨਹੀਂ ਬਹਿਣਾ, ਉੱਥੇ ਚਲੋ, ਚਲੋ। ਤੁਹਾਨੂੰ ਗੱਲ ਦੱਸੀ ਤਾਂ ਹੈ ਯਾਰ, ਪੁੱਤਰ, ਉੱਧਰ ਲੈ ਕੇ।
ਹੋਣਗੇ ਜੀ ਇਹ ਦਿਨ ਭਰ।
क्या घटना हुई है, क्या मामला?
ਬਈ ਉਰੇ 2 ਘੰਟੇ ਪਹਿਲੇ ਸਾਡਾ ਡੇਰਾ ਆਇਆ, 12 ਵਜੇ ਦੇ ਕਰੀਬ ਡੇਰਾ ਆਇਆ। ਸਾਡਾ ਜੋ ਇੱਕ ਬੱਚਾ ਆਇਆ, 12 ਤੋਂ 11 ਵਜੇ ਦੇ ਕਰੀਬ ਆ ਗਿਆ ਡੇਰਾ ਸਾਡਾ। ਸਾਡਾ ਇੱਕ ਬੱਚਾ ਲਾਪਤਾ ਹੋ ਗਿਆ। ਉਹਨੂੰ ਸਾਨੇ 2 ਘੰਟੇ ਤੱਕ ਢੂੰਡਿਆ ਇਸ ਇਲਾਕੇ ਸਾਰੇ ਦੇ ਅੰਦਰ। 2 ਘੰਟੇ ਤੱਕ ਸਾਨੂੰ ਬੱਚਾ ਬਿਲਕੁਲ ਨਹੀਂ ਮਿਲਿਆ ਕਹੀਂ, ਕੁੜੀ ਹੈ। 2 ਘੰਟੇ ਤੋਂ ਬਾਅਦ ਅਸੀਂ ਸਾਰਾ ਇਲਾਕਾ ਢੂੰਡ ਕੇ ਉਰੋਂ ਜਾ ਰਹੇ ਇੱਥੋਂ ਇਸ ਜਗ੍ਹਾ ਤੋਂ। ਉਰੇ ਸਾਨੇ ਆਪਣੀ ਕੁੜੀ ਦੀ ਆਵਾਜ਼ ਸੁਣੀ, ਇੱਕ ਚੀਕ ਬੜੀ ਬੇਕਾਰ, ਬੜੀ ਦਰਦ ਭਰੀ ਆਵਾਜ਼ ਉਹਦੀ ਅਚਾਨਕ ਸਾਡੇ ਕੰਨਾਂ 'ਚ ਪਹੁੰਚੀ। ਮੈਂ ਤਾਂ ਨਹੀਂ ਆ ਮੌਕੇ ਤੇ, ਮੇਰਾ ਉਸ ਕੁੜੀ ਦਾ ਪਿਓ ਸੀ ਨਾਲ, ਔਰ ਰਿਸ਼ਤੇ ਅੰਦਰ ਉਹਦਾ ਇੱਕ ਹੋਰ ਭਾਈ ਹੈ, ਇੱਕ ਮੁੰਡੇ ਦਾ ਚਾਚਾ ਸੀ। ਤਿੰਨ ਬੰਦੇ ਸਾਡੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ, ਵੇਖੇ ਮੌਕੇ ਤੇ ਜਾ ਕੇ ਤਾਂ ਦੋ ਬੰਦੇ ਹੈ ਉਹ, ਇੱਕ ਬੰਦਾ ਤਾਂ ਤੁਰੰਤ ਭੱਜ ਗਿਆ, ਇੱਕ ਮੌਕੇ ਤੇ ਫੜ ਲਿਆ। ਕੁੜੀ ਬਿਲਕੁਲ ਅਲਫ ਨੰਗੀ ਹੀ, ਬੰਦਾ ਉਹਦੇ ਨਾਲ ਬਹੁਤ ਬੁਰਾ ਕੰਮ ਕਰ ਰਿਹਾ ਔਰ ਉਹਨੇ ਬਿਲਕੁਲ ਉਹਦੀ ਕਹਾਣੀ ਦੀ ਐਂਡ ਕਰ ਚਈ। ਸਾਡੇ ਉਹਨਾਂ ਦੋ ਤਿੰਨ ਬੰਦਿਆਂ ਨੇ ਉਹਨੂੰ ਫੜ ਲਿਆ, ਫੜ ਕੇ ਉਹਦੇ ਨਾਲ ਖੈਂਚ ਤਾਨ ਕਰੀ, ਉਹਨੂੰ ਉਰੇ ਰੋਡ ਤੱਕ ਲੈ ਕੇ ਆ ਗਏ। ਫਿਰ ਉਹਨਾਂ ਦੀ ਜੋ ਫੈਮਿਲੀ ਦੇ ਬੰਦੇ ਹੈ, ਇਹ ਜਿੰਨੇ ਵੀ ਬੰਦੇ ਨੇ ਇਸ ਇਲਾਕੇ ਦੇ ਅੰਦਰ, ਸਾਰੇ ਨਸ਼ੇ ਦੇ, ਚਿੱਟੇ ਦੇ, ਸਾਰੇ ਦੋ ਨੰਬਰ ਦੇ ਕੰਮ ਕਰਦੇ ਨੇ, ਨਸ਼ਾ ਕਰ ਰੱਖਿਆ ਬੇਹਿਸਾਬ। ਉਰੇ ਬੰਦੇ ਨੂੰ ਸਾਨੇ ਮੌਕੇ ਤੇ ਫੜ ਲਿਆ ਸਾਡੇ ਬੰਦਾਂ ਨੇ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਪਰਿਵਾਰ ਦੀਆਂ ਲੇਡੀਜ਼ਾਂ, ਬੰਦੇ, 50 ਬੰਦਾਂ ਨੇ ਸਾਡੇ ਬੰਦਾਂ ਤੇ ਚੜ੍ਹਾਈ ਕਰ ਚਈ। ਸਾਡੇ ਜਿਹੜਾ ਰਿਸ਼ਤੇ ਸਾਡਾ ਬਜ਼ੁਰਗ ਆ, ਉਹਦੀ ਉਂਗਲੀ ਵੀ ਤੋੜ ਸੀ, ਚੋਟ ਲੱਗੀ ਏ। ਕੁੜੀ ਜਿਹਦੀ ਕੁੜੀ ਦਾ ਰੇਪ ਹੋਇਆ, ਉਹਦੇ ਪਿਓ ਨੂੰ ਵੀ ਬਹੁਤ ਜ਼ਿਆਦਾ ਮਾਰਿਆ ਹੈ।
ਕਿੰਨੀ ਉਮਰ ਸੀ ਬੱਚੇ?
ਕੁੜੀ ਦੀ 10 ਸਾਲ ਉਮਰ ਹੈ।
क्या लगता है, क्या पहले भी कोई दुश्मनी थी जो
ਜੀ, ਪਹਿਲੀ ਕੋਈ ਦੁਸ਼ਮਣੀ ਨਹੀਂ। ਅਸੀਂ ਤਾਂ ਉਰੇ ਹਰ ਸਾਲ ਦੇ ਵਿੱਚ ਇੱਕ ਦੋ ਵਾਰੀ ਆਂਦੇ ਰਹਿੰਦੇ ਆ, ਕਮਾਨ ਖਾਲੇ ਦੇ ਬੰਦੇ ਆ ਅਸੀਂ, ਖੇਲ ਤਮਾਸ਼ਾ ਕਰਨੇ ਆ, ਮੁੰਦਰੀਆਂ ਮੰਦਰੀਆਂ ਵੇਚਨੇ ਆ, ਹਰ ਸਾਲ ਆਨੇ ਆ ਉਰੇ। ਸਾਨੂੰ ਤਾਂ ਪਤਾ ਨਹੀਂ ਆ ਸਾਲ ਦੇ ਵਿੱਚ।
क्या क्या कहना चाहते हो, क्या कानून?
ਕਹਿਣਾ ਅਸੀਂ ਇਹ ਚਾਹੁੰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਏ। ਇਨਸਾਫ ਐਸਾ ਹੋਣਾ ਚਾਹੀਏ ਜੋ ਕਾਨੂੰਨ ਦੇ ਹਿਸਾਬ ਦੇ ਨਾਲ ਕਦੀ ਕਿਸੇ ਦੇ ਨਾਲ ਵੀ ਐਸਾ ਨਾ ਹੋਣਾ ਚਾਹੀਏ। ਨਹੀਂ ਤਾਂ ਫਿਰ ਬੰਦਾ ਜਬ ਆਪਣਾ ਆਪਾ ਖੋ ਦਿੰਦਾ ਹੈ, ਤਾਂ ਜਬ ਉਹਨੂੰ ਇਨਸਾਫ ਨਹੀਂ ਮਿਲਦਾ ਨਾ, ਤਾਂ ਨਾ ਜਾਣੇ ਉਹ ਕਿਆ ਕਰ ਦਿੰਦਾ ਹੈ। ਸਾਨੂੰ ਇਨਸਾਫ ਮਿਲੇਗਾ, ਕਾਨੂੰਨ ਤੇ ਸਾਨੂੰ ਯਕੀਨ ਹੈ, ਉਰੇ ਦੀ ਸਰਕਾਰ ਤੇ ਵੀ ਸਾਨੂੰ ਫੁੱਲ ਯਕੀਨ ਹੈ ਵੀ ਸਾਨੂੰ ਇਨਸਾਫ ਮਿਲੇਗਾ। ਅਗਰ ਸਾਨੂੰ ਇਨਸਾਫ ਨਹੀਂ ਮਿਲਣਾ, ਤਾਂ ਸਾਡੇ ਕੋਲ ਜ਼ਿੰਦਗੀ ਦੇ ਅੰਦਰ ਸਾਡੀ ਲਾਈਫ ਦਾ ਇਤਨਾ ਬੜਾ ਮੰਜ਼ਰ ਇਹ ਹੈ, ਜਾਂ ਤਾਂ ਅਸੀਂ ਖੁਦ ਮਰ ਜਾਵਾਂਗੇ ਜਾਂ ਕੁਛ ਕਰ ਜਾਵਾਂਗੇ। ਸਾਡੀ ਲਾਈਫ ਦੇ ਅੰਦਰ ਰੱਬ ਕਿਸੇ ਦੇ ਨਾਲ ਵੀ ਐਸਾ ਨਾ ਕਰੇ, ਜੋ ਘਟਨਾ ਸਾਡੇ ਨਾਲ ਹੋਈ, ਰੱਬ ਕਿਸੇ ਮੈਂ ਇਹੀ ਚਾਹਨਾ ਕਿ
ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਏ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਏ। ਸਾਨੂੰ ਯਕੀਨ ਹੈ, ਅਗਰ ਇਨਸਾਫ ਨਹੀਂ ਮਿਲਣਾ ਸਾਡੀ ਜ਼ਿੰਦਗੀ 'ਚ, ਤਾਂ ਸਾਡੀ ਜਿੰਨੇ ਵੀ ਬੰਦੇ ਨੇ ਫੈਮਿਲੀ ਦੇ, ਸਾਡੇ ਕੋਲ ਜੀਣ ਦੇ ਲਈ ਕੋਈ ਮਕਸਦ ਨਹੀਂ ਬਚਿਆ। ਅਸੀਂ ਖੁਦਕੁਸ਼ੀ ਕਰ ਲਾਂਗੇ, ਨਹੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਏ। ਇਹੀ ਚਾਹ ਰਹੇ ਹਾਂ, ਮੈਨੂੰ ਇਨਸਾਫ ਮਿਲੇ। ਸਾਡੇ ਨਾਲ ਜੋ ਹੋਇਆ ਹੈ, ਇਹ ਇਨਸਾਫ ਮਿਲਣਾ ਚਾਹੀਏ ਸਾਨੂੰ। ਉਸ ਬੰਦੇ ਨੂੰ ਫਾਂਸੀ ਮਿਲਣੀ ਚਾਹੀਏ। ਕਿਸੇ ਹੋਰ ਦੇ ਨਾਲ ਜਿਸ ਦਰਦ ਤੋਂ ਅਸੀਂ ਗੁਜ਼ਰ ਰਹੇ ਹਾਂ, ਕੋਈ ਹੋਰ ਬੰਦਾ ਇਸ ਦਰਦ ਤੋਂ ਨਾ ਗੁਜ਼ਰੇ।
क्या घटना हुई है?
जी, 10 साल की बच्ची थी, उधर गई जंगल में, उधर दो बंदे, एक बंदा भाग गया, एक बंदा हमने पकड़ लिया उधर, और उसने हमारी मार कुटाई करी। इधर भी चोट लगी है इधर, अब मुझे बहुत मारा उधर, अपना बंदा छुटा के ले गए वो।
क्या घटना हुई, क्या घटना हुई है आपके परिवार के साथ?
रेप किया जी, रेप।
किसके साथ रेप किया है?
लड़की बच्ची के साथ।
आपकी क्या लगती थी?
मेरी बच्ची है मेरी वो।
कितनी उम्र थी?
10 साल।
क्या मांग करते हो आप?
ये ऐसे आदमी को फांसी होनी चाहिए।
फांसी होनी चाहिए जी ऐसे का।
गरीब आदमी को इंसाफ मिलना चाहिए जी।
इंसाफ मिलना चाहिए जी बस।